ਜਿਹੜਾ ਇਹ ਰਵੱਈਆ ਉਹ ਰਹਿਣ ਵਾਲਾ ਹੈ। ਗੱਲਬਾਤ ਜਿਹੜੀ ਆ ਜੋਗਿੰਦਰ ਸਿੰਘ ਉਗਰਾਹਾਂ ਤਸਵੀਰਾਂ 'ਚ, ਜੋਗਿੰਦਰ ਸਿੰਘ ਉਗਰਾਹਾਂ ਤਸਵੀਰਾਂ 'ਚ ਬੈਠੇ ਨੇ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨਾਲ ਗੱਲਬਾਤ ਹੋਗੀ। ਉਗਰਾਹਾਂ ਸਾਹਿਬ, ਕਿਹੜੇ ਪਹਿਲੂਆਂ ਤੇ ਅੱਜ ਜਿਹੜੀ ਆ ਚਰਚਾ ਹੋਣ ਵਾਲੀ ਹੈ?
ਮੰਗ ਪੱਤਰ ਤੇ ਜਿਹੜਾ ਮੰਗ ਪੱਤਰ ਕੱਲ ਦੇ ਕੇ ਗਏ, ਉਸੇ ਤੇ ਚਰਚਾ ਹੋਣੀ ਹੈ।
ਹੂੰ ਚੀਮਾ ਸਾਹਿਬ ਕਹਿੰਦੇ ਵੀ ਖੇਤੀ ਨੀਤੀ ਤੇ ਚਰਚਾ ਹੋਊਗੀ, ਤੁਸੀਂ ਕੋਈ ਤਿਆਰੀ ਕਰਕੇ ਆਏ ਹੋ?
ਪਹਿਲਾਂ ਬਿਨਾਂ ਤਿਆਰੀ ਤੋਂ ਅਸੀਂ ਕਾਹਦੇ ਵਾਸਤੇ ਤੇ ਮੀਟਿੰਗ ਕਰਨ ਦਾ ਨਹੀਂ ਆਉਣੇ,
ਹੂੰ
ਮੁੱਖ ਮੰਤਰੀ ਨਾਲ ਬੈਠਕ ਹੋਣੀ ਹੈ, ਕੋਈ ਆਸ ਹੈ ਤੁਹਾਨੂੰ ਕਿ ਅੱਜ ਕੋਈ ਨਿਬੇੜਾ ਕਿਸੇ ਚੀਜ਼ ਦਾ ਹੋ ਸਕਦਾ ਹੈ?
ਤਿਆਰੀ ਕਰਕੇ ਆਉਂਦੇ ਅਸੀਂ। ਦੇਖੋ, ਗੱਲ ਕਰਨ ਤੋਂ ਪਹਿਲਾਂ ਕੀ ਕਹਿ ਸਕਦੇ ਹਾਂ, ਕੀ ਆਸ ਹੈ?
ਨਹੀਂ, ਕੋਈ ਆਸ ਤੁਹਾਨੂੰ ਲੱਗਦਾ ਵੀ ਕਿਤੇ?
ਬਿਨਾਂ ਆਸ ਤੋਂ ਤਾਂ ਕੋਈ ਆਉਂਦਾ ਨਹੀਂ ਹੁੰਦਾ।
ਹੂੰ
ਤੁਸੀਂ ਵੀ ਆਸ ਨਾਲ ਹੀ ਬੈਠੇ ਹੋਵੋਗੇ, ਪਤਾ ਨਹੀਂ ਕੀ ਹੋਣ ਵਾਲਾ, ਅਸੀਂ ਵੀ ਆਸ ਨਾਲ ਹੀ ਆ।
ਹੂੰ
ਇਹ ਤਾਂ ਆਸ ਤੋਂ ਬਿਨਾਂ ਤਾਂ ਕੋਈ ਨਹੀਂ ਆਉਂਦਾ।
ਕਿਉਂਕਿ ਚਰਚਾ ਪਹਿਲਾਂ ਕਈ ਵਾਰ ਹੋ ਚੁੱਕੀ ਹੈ, ਲੇਕਿਨ ਇੰਪਲੀਮੈਂਟੇਸ਼ਨ ਅੱਜ ਤੱਕ ਨਹੀਂ ਹੋਈ।
ਦੇਖੋ, ਇਹ ਤਾਂ ਸਰਕਾਰ ਦੇ ਹੱਥ ਹੈ ਨਾ ਜੀ, ਇਹ ਆਪਣੇ ਕੀ ਹੱਥ ਹੈ?
ਜੋਗਿੰਦਰ ਸਿੰਘ ਉਗਰਾਹਾਂ, ਤਾਂ ਦੇਖ ਸਕਦੇ ਹੋ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਨੇ ਕਿਸਾਨ ਆਗੂ, ਉਹ ਇਸ ਵੇਲੇ ਚੰਡੀਗੜ੍ਹ ਪਹੁੰਚੇ ਨੇ। ਆਸਾਂ ਉਮੀਦਾਂ ਜਿਹੜੀਆਂ ਨੇ ਉਹ ਲਗਾਤਾਰ ਬਰਕਰਾਰ ਰਹਿੰਦੀਆਂ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਲਗਾਤਾਰ ਇਹ ਤਸਵੀਰਾਂ ਪੰਜਾਬ ਭਵਨ ਤੋਂ ਦਿਖਾਈਆਂ ਜਾ ਰਹੀਆਂ ਨੇ। ਖੇਤੀ ਨੀਤੀ ਤੇ ਜਿਹੜੀ ਚਰਚਾ ਹੋਣੀ ਹੈ, ਤਾਂ ਤਸਵੀਰ ਦੇਖੋ, ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਪਹੁੰਚੇ ਨੇ, ਤਾਂ ਵੱਡੀ ਤਾਦਾਦ ਦੇ ਵਿੱਚ ਕਿਸਾਨ ਆਗੂ। ਰੋਸ਼ਨ, ਇਹ ਤਸਵੀਰ ਦਿਖਾ ਦਿਓ ਇੱਧਰ। ਤਾਂ ਵੇਖਣ ਯੋਗ ਰਹੂਗਾ ਕਿ ਕਿਸ ਤਰ੍ਹਾਂ ਦਾ ਜਿਹੜਾ ਰਵੱਈਆ ਹੈ ਉਹ ਸਰਕਾਰ ਦਾ ਰਹਿੰਦਾ ਹੈ, ਕਿਹੜੀ ਕਿਹੜੀ ਜਿਹੜੀ ਚਰਚਾ ਉਹ ਹੋਣ ਵਾਲੀ ਆ। ਮੰਗ ਪੱਤਰ ਦੇਣ ਦੀ ਗੱਲ ਆਖੀ ਗਈ ਹੈ, ਮੰਗ ਪੱਤਰ ਹੈ ਜਿਹੜਾ ਉਹ ਸਰਕਾਰ ਨੂੰ ਦਿੱਤਾ ਜਾਣਾ ਹੈ। ਤਾਂ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਕਿਸਾਨ ਆਗੂ ਨੇ। ਤਾਂ ਲਗਾਤਾਰ ਮੀਟਿੰਗ ਹੈ ਜਿਹੜੀ ਉਹ ਪੰਜਾਬ ਸਰਕਾਰ ਦੇ ਨਾਲ ਹੋਣੀ ਆ, ਵੱਡੀ ਮੀਟਿੰਗ ਜਿਹੜੀ ਆ ਉਹ ਕਹੀ ਜਾ ਰਹੀ ਹੈ, ਕਿਉਂਕਿ ਲਗਾਤਾਰ ਚੰਡੀਗੜ੍ਹ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ, ਕਿਸਾਨ ਯੂਨੀਅਨ, ਤਮਾਮ ਕਿਸਾਨ ਆਗੂ ਜਿਹੜੇ ਨੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਤਾਂ ਵੱਡੀਆਂ ਮੰਗਾਂ ਨੇ ਜ਼ਰੂਰ। ਤਾਂ ਤਸਵੀਰਾਂ ਦੇਖੋ ਤੁਸੀਂ, ਪ੍ਰਸ਼ਾਸਨਿਕ ਅਧਿਕਾਰੀ, ਤਾਂ ਤਸਵੀਰ ਰੋਸ਼ਨ ਇੱਧਰ ਤਸਵੀਰ ਦਿਖਾ ਦਿਓ, ਦੇਖ ਸਕਦੇ ਹੋ। ਤਾਂ ਲਗਾਤਾਰ ਵੱਡੀ ਮੀਟਿੰਗ ਹੈ, ਖੇਤੀ ਨੀਤੀ ਤੇ ਜਿਹੜੀ ਆ ਉਹ ਚਰਚਾ ਹੋਣੀ ਆ। ਤਾਂ ਤਸਵੀਰਾਂ ਖੇਤੀ ਨੀਤੀ ਤੇ ਜਿਹੜੀ ਚਰਚਾ ਹੋਣੀ ਆ ਦੇਖ ਸਕਦੇ ਹੋ। ਤਾਂ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਕਿਸਾਨ ਆਗੂ ਨੇ। ਤਾਂ ਵੱਡੀ ਮੀਟਿੰਗ ਪੰਜਾਬ ਸਰਕਾਰ ਦੇ ਨਾਲ ਹੋਣੀ ਹੈ, ਮੁੱਖ ਮੰਤਰੀ ਪੰਜਾਬ ਇਸ ਮੀਟਿੰਗ ਦੇ ਵਿੱਚ ਹਾਜ਼ਰ ਰਹਿਣਗੇ। ਤਾਂ ਖੇਤੀ ਨੀਤੀ ਉਸ ਤੇ ਲੈ ਕੇ ਵੱਡੀ ਚਰਚਾ ਹੋ ਸਕਦੀ ਹੈ। ਹਾਲਾਂਕਿ ਜੋਗਿੰਦਰ ਸਿੰਘ ਉਗਰਾਹਾਂ ਦਾ ਵੱਡਾ ਬਿਆਨ ਹੈ, ਕਹਿੰਦੇ ਮੰਗ ਪੱਤਰ ਦੇਣਾ ਹੈ, ਤਾਂ ਮੰਗ ਪੱਤਰ ਹੈ ਜਿਹੜਾ ਉਹ ਦਿੱਤਾ ਜਾਊਗਾ। ਤਾਂ ਤਸਵੀਰਾਂ ਲਗਾਤਾਰ ਜਿਹੜੀਆਂ ਨੇ ਉਹ ਤਾਂ ਦੇਖ ਸਕਦੇ ਹੋ, ਸਤ ਸਿੱਧੀਆਂ ਤਸਵੀਰਾਂ ਨੇ। ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਵੀ ਪਹੁੰਚ ਰਹੇ ਨੇ।
ਤਾਂ ਖੇਤੀ ਨੀਤੀ ਤੇ ਜਿਹੜੀ ਆ ਉਹ ਵੱਡੀ ਚਰਚਾ ਜ਼ਰੂਰ ਹੋ ਸਕਦੀ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਪੰਜਾਬ ਭਵਨ ਤੋਂ ਕੀਤੀਆਂ ਜਾ ਰਹੀਆਂ ਨੇ। ਕਿਸਾਨਾਂ ਦੇ ਪਹੁੰਚਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਸ਼ੁਰੂ ਹੋ ਚੁੱਕਿਆ ਤੇ ਵੱਡੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਇੱਥੇ ਪਹੁੰਚੇ ਨੇ। ਵੱਡੀਆਂ ਆਸਾਂ ਉਮੀਦਾਂ ਨੇ, ਤਾਂ ਵੇਖਣ ਯੋਗ ਹੋਊਗਾ ਕਿ ਕਿਸ ਤਰ੍ਹਾਂ ਦਾ ਸਿੱਟਾ ਇਸ ਮੀਟਿੰਗ ਦਾ ਨਿਕਲ ਕੇ ਬਾਹਰ ਆਉਂਦਾ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸਿੱਧੀਆਂ ਤਸਵੀਰਾਂ ਨੇ, ਕਿਸਾਨਾਂ ਦੇ ਪੰਜਾਬ ਭਵਨ ਪਹੁੰਚਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ। ਤਾਂ ਤਸਵੀਰਾਂ ਦੇਖੋ ਤੁਸੀਂ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇਹ ਰਵੱਈਆ ਉਹ ਰਹਿਣ ਵਾਲਾ ਹੈ। ਗੱਲਬਾਤ ਜਿਹੜੀ ਆ ਜੋਗਿੰਦਰ ਸਿੰਘ ਉਗਰਾਹਾਂ ਤਸਵੀਰਾਂ 'ਚ, ਜੋਗਿੰਦਰ ਸਿੰਘ ਉਗਰਾਹਾਂ ਤਸਵੀਰਾਂ 'ਚ ਬੈਠੇ ਨੇ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨਾਲ ਗੱਲਬਾਤ ਹੋਗੀ। ਉਗਰਾਹਾਂ ਸਾਹਿਬ, ਕਿਹੜੇ ਪਹਿਲੂਆਂ ਤੇ ਅੱਜ ਜਿਹੜੀ ਆ ਚਰਚਾ ਹੋਣ ਵਾਲੀ ਹੈ?
ਮੰਗ ਪੱਤਰ ਤੇ ਜਿਹੜਾ ਮੰਗ ਪੱਤਰ ਕੱਲ ਦੇ ਕੇ ਗਏ, ਉਸੇ ਤੇ ਚਰਚਾ ਹੋਣੀ ਹੈ।
ਹੂੰ ਚੀਮਾ ਸਾਹਿਬ ਕਹਿੰਦੇ ਵੀ ਖੇਤੀ ਨੀਤੀ ਤੇ ਚਰਚਾ ਹੋਊਗੀ, ਤੁਸੀਂ ਕੋਈ ਤਿਆਰੀ ਕਰਕੇ ਆਏ ਹੋ?
ਪਹਿਲਾਂ ਬਿਨਾਂ ਤਿਆਰੀ ਤੋਂ ਅਸੀਂ ਕਾਹਦੇ ਵਾਸਤੇ ਤੇ ਮੀਟਿੰਗ ਕਰਨ ਦਾ ਨਹੀਂ ਆਉਣੇ,
ਹੂੰ
ਮੁੱਖ ਮੰਤਰੀ ਨਾਲ ਬੈਠਕ ਹੋਣੀ ਹੈ, ਕੋਈ ਆਸ ਹੈ ਤੁਹਾਨੂੰ ਕਿ ਅੱਜ ਕੋਈ ਨਿਬੇੜਾ ਕਿਸੇ ਚੀਜ਼ ਦਾ ਹੋ ਸਕਦਾ ਹੈ?
ਤਿਆਰੀ ਕਰਕੇ ਆਉਂਦੇ ਅਸੀਂ। ਦੇਖੋ, ਗੱਲ ਕਰਨ ਤੋਂ ਪਹਿਲਾਂ ਕੀ ਕਹਿ ਸਕਦੇ ਹਾਂ, ਕੀ ਆਸ ਹੈ?
ਨਹੀਂ, ਕੋਈ ਆਸ ਤੁਹਾਨੂੰ ਲੱਗਦਾ ਵੀ ਕਿਤੇ?
ਬਿਨਾਂ ਆਸ ਤੋਂ ਤਾਂ ਕੋਈ ਆਉਂਦਾ ਨਹੀਂ ਹੁੰਦਾ।
ਹੂੰ
ਤੁਸੀਂ ਵੀ ਆਸ ਨਾਲ ਹੀ ਬੈਠੇ ਹੋਵੋਗੇ, ਪਤਾ ਨਹੀਂ ਕੀ ਹੋਣ ਵਾਲਾ, ਅਸੀਂ ਵੀ ਆਸ ਨਾਲ ਆ।
ਹੂੰ
ਇਹ ਤਾਂ ਆਸ ਤੋਂ ਬਿਨਾਂ ਤਾਂ ਕੋਈ ਨਹੀਂ ਆਉਂਦਾ।
ਕਿਉਂਕਿ ਚਰਚਾ ਪਹਿਲਾਂ ਕਈ ਵਾਰ ਹੋ ਚੁੱਕੀ ਹੈ, ਲੇਕਿਨ ਇੰਪਲੀਮੈਂਟੇਸ਼ਨ ਅੱਜ ਤੱਕ ਨਹੀਂ ਹੋਈ।
ਦੇਖੋ, ਇਹ ਤਾਂ ਸਰਕਾਰ ਦੇ ਹੱਥ ਹੈ ਨਾ ਜੀ, ਇਹ ਆਪਣੇ ਕੀ ਹੱਥ ਹੈ?
ਜੋਗਿੰਦਰ ਸਿੰਘ ਉਗਰਾਹਾਂ, ਤਾਂ ਦੇਖ ਸਕਦੇ ਹੋ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਨੇ ਕਿਸਾਨ ਆਗੂ, ਉਹ ਇਸ ਵੇਲੇ ਚੰਡੀਗੜ੍ਹ ਪਹੁੰਚੇ ਨੇ। ਆਸਾਂ ਉਮੀਦਾਂ ਜਿਹੜੀਆਂ ਨੇ ਉਹ ਲਗਾਤਾਰ ਬਰਕਰਾਰ ਰਹਿੰਦੀਆਂ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਲਗਾਤਾਰ ਇਹ ਤਸਵੀਰਾਂ ਪੰਜਾਬ ਭਵਨ ਤੋਂ ਦਿਖਾਈਆਂ ਜਾ ਰਹੀਆਂ।